ਐਜੂਕੇਸ਼ਨ ਨੂੰ ਇਹ ਬਿਜ਼ਨਸ ਬਣਾਉਣਾ ਚਾਹੁੰਦੇ ਨੇ ਤੇ ਜਿਹੜਾ ਆਲਮੋਸਟ ਬਣ ਵੀ ਚੁੱਕਿਆ ਆ, ਤੇ ਕੁਝ ਕੁ ਯੂਨੀਵਰਸਿਟੀਆਂ ਬਚੀਆਂ ਨੇ ਜਿਹੜੀਆਂ ਬਿਜ਼ਨਸ ਪਰਪਸ ਲਈ ਨਹੀਂ, ਜਿਹੜੀਆਂ ਐਜੂਕੇਸ਼ਨ ਵੈਲਫੇਅਰ ਦੇ ਪਰਪਸ ਲਈ ਕੰਮ ਕਰਦੀਆਂ ਨੇ। ਜਿਵੇਂ ਬੀਜੇਪੀ ਨੇ ਬਹੁਤ ਸਾਰੇ ਸਕੂਲ ਬੰਦ ਕੀਤੇ ਨੇ, ਗਵਰਨਮੈਂਟ ਸਕੂਲ ਭਾਰਤ ਦੇ ਬਹੁਤ ਸਾਰੇ, ਇਹ ਕਹਿ ਕੇ ਕਿ ਸਕੂਲ ਚੱਲ ਨਹੀਂ ਰਹੇ ਹੈਗੇ। ਸੈਨੇਟਰ, ਉਹਨਾਂ ਨੂੰ ਲੱਗਦਾ ਕਿ senator is the only one ਜਿਹੜਾ ਉਹਨਾਂ ਦੀ ਆਵਾਜ਼ ਉੱਥੇ ਬਣਦਾ ਆ, ਤੇ ਸੈਨੇਟਰ ਜਦੋਂ ਵੀ ਉੱਥੇ ਕੋਈ ਪਾਲਿਸੀ ਗਲਤ ਆਉਂਦੀ ਆ ਤਾਂ ਸਾਡੇ ਪੁਰਾਣੇ ਸੈਨੇਟਰ ਅਸੀਂ ਦੇਖਿਆ ਨਾ ਉਹਨਾਂ ਨੂੰ ਰੋਲ ਨਿਭਾਉਂਦੇ। ਚੰਡੀਗੜ੍ਹ ਯੂਨੀਵਰਸਿਟੀ ਦੀ ਰੈਂਕਿੰਗ ਇੱਦਾਂ ਹੈ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਰੈਂਕਿੰਗ ਇੱਦਾਂ, ਜਦ ਕਿ ਅਗਰ ਤੁਸੀਂ ਕੁਆਲਿਟੀ ਆਫ ਐਜੂਕੇਸ਼ਨ ਦੇਖੋਗੇ, ਮੈਂ ਅੱਜ ਵੀ ਇਹ ਗੱਲ ਕਹਿ ਸਕਦੀ ਹਾਂ ਕਿ ਇੱਥੇ ਦੇ ਸਟੂਡੈਂਟ ਉੱਥੇ ਦੇ ਟੀਚਰਸ ਨਾਲੋਂ ਵੱਧ ਜਾਣਦੇ ਨੇ। ਸਾਡੇ ਵਾਲੀ ਜਿਹੜੇ ਅਸੀਂ ਕਨਵਰਟ ਕਰ ਗਏ ਦੂਜੀਆਂ ਪਾਰਟੀਆਂ ਦੇ ਵਿੱਚ, ਉਹਨੇ ਇਸ ABVP ਦੀ ਸੋਚ ਨੂੰ ਇੱਥੇ ਪ੍ਰਫੁੱਲਤ ਹੋਣ ਦੇ ਵਿੱਚ ਬਹੁਤ ਯੋਗਦਾਨ ਦਿੱਤਾ ਆ। ਸੋ ਇਹ ਸਾਡੀਆਂ ਹੀ ਆਪਣੀਆਂ ਹੀ ਪੁਰਾਣਿਆਂ ਦੀਆਂ ਕਮੀਆਂ ਨੇ, ਸਾਨੂੰ ਐਡਮਿਟ ਕਰਨੀਆਂ ਚਾਹੀਦੀਆਂ ਨੇ। ਅਸੀਂ NSUI ਦੇ ਵਿੱਚ ਕਿਉਂ ਗਏ ਸੀਗੇ? ਕਿਉਂਕਿ ਇੱਥੇ ਯੂਨੀਵਰਸਿਟੀ ਤੇ ਡੈਪਟ ਸੀਗਾ ਤੇ 100 ਕਰੋੜ ਦੀ ਲੋੜ ਸੀਗੀ, ਤੇ ਉਸ ਸਮੇਂ ਫਿਰ ਚਲੋ ਰਾਹੁਲ ਗਾਂਧੀ ਨਾਲ ਗੱਲ ਹੋਈ ਐਂਡ ਉਹਨਾਂ ਨੇ 100 ਕਰੋੜ ਦੇਣ ਦਾ ਵਾਅਦਾ ਕੀਤਾ, ਬਟ ਵਾਅਦਾ ਸੀਗਾ ਕਿ ਅਸੀਂ ਸਾਰੇ ਜਣੇ NSUI ਦੇ ਵਿੱਚ ਜਾਵਾਂਗੇ। ਮੈਂ ਆਪ ਐਡਮਿਟ ਕਰਦੀ ਹਾਂ ਕਿ ਸਾਨੂੰ ਲੱਗਦਾ ਹੁੰਦਾ ਸੀਗਾ ਕਿ ਸੈਂਟਰਲਾਈਜ਼ ਯੂਨੀਵਰਸਿਟੀ ਦਾ ਮਤਲਬ ਹੈਗਾ ਕਿ ਘੱਟ ਫੀਸਾਂ, JNU centralise ਆ, DU centralise ਆ, ਸਾਨੂੰ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਸੀਗੀਆਂ।
ਸੈਨੇਟ ਦੀ ਮੰਗ ਨੂੰ ਲੈ ਕੇ Punjab University ਦੇ ਵਿੱਚ ਵੱਡਾ ਮੋਰਚਾ ਚੱਲ ਰਿਹਾ, ਤਾਂ ਅਜਿਹੇ ਦੇ ਵਿੱਚ ਕੱਲ ਨੂੰ ਇੱਕ ਵੱਡਾ ਇਕੱਠ ਹੋਣ ਜਾ ਰਿਹਾ। ਉਸ ਇਕੱਠ ਨੂੰ ਦੇਖਦੇ ਹੋਏ ਕਈ ਤਰ੍ਹਾਂ ਦੀਆਂ ਪਾਬੰਦੀਆਂ ਨੇ ਜਿਹੜੀਆਂ ਉਹ ਅਥਾਰਟੀ ਦੇ ਵੱਲੋਂ ਲਗਾਈਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਸਮਾਜ ਸੇਵੀ ਜਿਹੜੇ ਆਪ ਮੁਹਾਰੇ ਲੋਕ ਪਹੁੰਚ ਰਹੇ ਨੇ, ਜਿਹੜੇ ਚਾਹੁੰਦੇ ਨੇ ਕਿ ਸਾਡੀ ਇਹ ਵਿਰਾਸਤ ਬਚਣੀ ਚਾਹੀਦੀ ਆ। ਵਕੀਲ Simranjit Kaur Gill ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮੈਮ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਵੀ ਇਸ ਸਟੂਡੈਂਟ ਰਹੇ ਹੋ ਇਸ ਯੂਨੀਵਰਸਿਟੀ ਦੇ, ਪਰ ਜਿਹੜੀਆਂ ਸੈਨੇਟ ਚੋਣਾਂ ਨੇ ਉਹ ਨਹੀਂ ਕਰਵਾਈਆਂ ਜਾ ਰਹੀਆਂ, ਪਹਿਲਾਂ ਢਾਂਚਾ ਹੀ ਭੰਗ ਕਰ ਦਿੱਤਾ, ਜਦੋਂ ਵਿਰੋਧ ਹੋਇਆ ਫਿਰ ਪਿੱਛੇ ਮੁੜਨਾ ਪਿਆ।
ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਜਦੋਂ ਦੀ ਖਾਸ ਕਰਕੇ ਨਿਊ ਐਜੂਕੇਸ਼ਨ ਪਾਲਿਸੀ ਆਈ ਆ, ਉਦੋਂ ਦੇ ਇਹਨਾਂ ਦਾ ਮੇਨ ਟਾਰਗੇਟ ਹੈਗਾ ਐਜੂਕੇਸ਼ਨ ਨੂੰ ਪ੍ਰਾਈਵੇਟਾਈਜੇਸ਼ਨ ਵਾਲੇ ਪਾਸੇ ਨੂੰ ਲਿਜਾਣ ਦਾ। ਐਜੂਕੇਸ਼ਨ ਨੂੰ ਇਹ ਬਿਜ਼ਨਸ ਬਣਾਉਣਾ ਚਾਹੁੰਦੇ ਨੇ ਤੇ ਜਿਹੜਾ ਆਲਮੋਸਟ ਬਣ ਵੀ ਚੁੱਕਿਆ ਆ, ਤੇ ਕੁਝ ਕੁ ਯੂਨੀਵਰਸਿਟੀਆਂ ਬਚੀਆਂ ਨੇ ਜਿਹੜੀਆਂ ਬਿਜ਼ਨਸ ਪਰਪਸ ਲਈ ਨਹੀਂ, ਜਿਹੜੀਆਂ ਐਜੂਕੇਸ਼ਨ ਵੈਲਫੇਅਰ ਦੇ ਪਰਪਸ ਲਈ ਕੰਮ ਕਰਦੀਆਂ ਨੇ। ਤੇ ਹੁਣ ਇਹ ਉਸ ਮਤਲਬ ਇਹਦੇ ਵਿੱਚ ਸਾਡੀ ਇਹ ਯੂਨੀਵਰਸਿਟੀ ਪਹਿਲੇ ਨੰਬਰ ਤੇ ਆਉਂਦੀ ਆ ਤੇ ਉਹਨੂੰ ਖਤਮ ਕਰਨਾ ਚਾਹੁੰਦੇ ਆ, ਤੇ ਉਹਨੂੰ ਖਤਮ ਕਰਨ ਦੇ ਲਈ ਤਾਂ ਇਹਨਾਂ ਦੇ ਕੋਲ ਸਭ ਤੋਂ ਜਿਹੜੀ ਵੱਡੀ ਰੁਕਾਵਟ ਆ ਉਹ ਸੈਨੇਟ ਹੀ ਆ। ਤੇ ਇਹਨਾਂ ਨੇ ਪਿਛਲੇ 4 ਸਾਲਾਂ ਤੋਂ ਦੇਖੋ ਸੈਨੇਟ ਦੀ ਇਲੈਕਸ਼ਨ ਨਹੀਂ ਕਰਾਈਆਂ ਹੈਗੀਆਂ। ਅਸੀਂ ਕਿੰਨੀ ਦੇਰ ਦੀ ਮੰਗ ਕਰ ਰਹੇ ਹਾਂ, ਹਨਾ? ਪਹਿਲਾਂ ਵੀ ਰਵਿੰਦਰ ਬਿੱਲੇ ਨੂੰ ਇੱਥੇ ਕਿੰਨੀ ਦੇਰ ਭੁੱਖ ਹੜਤਾਲ ਤੇ ਬਹਿਣਾ ਪਿਆ, ਫਿਰ ਕਿਤੇ ਜਾ ਕੇ ਕੁਝ ਮਾੜਾ ਮੋਟਾ ਮਤਲਬ ਇੱਕ ਸੁੱਖ ਦਾ ਸਾਹ ਜਿਹਾ ਆਇਆ। ਫਿਰ ਆ ਹੁਣ ਇਹਨਾਂ ਨੇ ਜਿਹੜਾ ਐਲਾਨ ਕਰਤਾ ਸੀਗਾ, ਤੇ ਇਹ ਕਦੇ ਐਲਾਨ ਕਰ ਦਿੰਦੇ ਆ, ਕਦੇ ਵਾਪਸ ਲੈ ਲੈਂਦੇ ਆ। ਸੋ ਇਹਨਾਂ ਦਾ ਸਾਨੂੰ ਭਰੋਸਾ ਨਹੀਂ ਹੈਗਾ, ਤੇ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਇਹ ਕਿਸੇ ਨਾ ਕਿਸੇ ਤਰੀਕੇ ਸਾਡੀ ਸੋਚ ਤੇ ਕਾਬਜ ਹੋ ਕੇ, ਜਾਂ ਇਹ ਮਤਲਬ ਸਿੱਧੀ ਜਿਹੀ ਗੱਲ ਆ, ਜਾਂ ਸਾਨੂੰ ਕਿਸੇ ਤਰ੍ਹਾਂ ਮੈਨੀਪੂਲੇਟ ਕਰਕੇ ਇਹ ਯੂਨੀਵਰਸਿਟੀ ਦਾ ਕਬਜ਼ਾ ਆਪਣੇ ਹੇਠ ਲੈਣਾ ਚਾਹੁੰਦੇ ਆ। ਔਰ ਕਬਜ਼ਾ ਲੈ ਕੇ ਬਾਅਦ ਵਿੱਚ ਇਹਨਾਂ ਦੀ ਜੋ ਮੈਨੂੰ ਲੱਗਦਾ ਆ, ਬਾਅਦ ਵਿੱਚ ਕਹਿਣਗੇ ਜੀ ਯੂਨੀਵਰਸਿਟੀ ਪਰਫਾਰਮ ਵਧੀਆ ਨਹੀਂ ਕਰ ਰਹੀ ਹੈਗੀ। ਜਿਵੇਂ ਬੀਜੇਪੀ ਨੇ ਬਹੁਤ ਸਾਰੇ ਸਕੂਲ ਬੰਦ ਕੀਤੇ ਨੇ, ਗਵਰਨਮੈਂਟ ਸਕੂਲ ਭਾਰਤ ਦੇ ਬਹੁਤ ਸਾਰੇ, ਇਹ ਕਹਿ ਕੇ ਕਿ ਸਕੂਲ ਚੱਲ ਨਹੀਂ ਰਹੇ ਹੈਗੇ। ਕਿਉਂ? ਕਿਉਂਕਿ ਪ੍ਰਾਈਵੇਟਾਈਜੇਸ਼ਨ ਆਫ ਐਜੂਕੇਸ਼ਨ ਕਰਨਾ ਚਾਹੁੰਦੇ ਆ। ਜਿਹੜੇ ਪ੍ਰਾਈਵੇਟ ਇੰਸਟੀਚਿਊਟਸ ਨੇ, ਇਹ ਉਹ ਉਹਨਾਂ ਦੇ ਜਿਹੜੇ ਕਹਿ ਲਓ ਕਿ ਉਹਨਾਂ ਨੂੰ ਜਿਹੜੇ ਰਨ ਕਰਦੇ ਨੇ, ਉਹ ਇਹਨਾਂ ਨੂੰ ਫੰਡਿੰਗ ਕਰਦੇ ਨੇ। ਫਿਰ ਇਹ ਕਿਤੇ ਨਾ ਕਿਤੇ ਪੈਸੇ ਦੀ ਗੇਮ ਹੁੰਦੀ ਆ, ਵੀ ਪੈਸੇ ਦੀ ਗੇਮ ਆ ਜਿਹੜੀ, ਲੈਣ ਦੇਣ ਦੀ ਗੇਮ, ਉਹਦੇ ਚੱਕਰ ਦੇ ਵਿੱਚ ਇਹ ਇਸ ਯੂਨੀਵਰਸਿਟੀ ਨੂੰ ਵੀ ਉਸੇ ਤਰੀਕੇ ਨਾਲ ਵੇਚਣਾ ਚਾਹੁੰਦੇ ਨੇ, ਤਾਂ ਕਿ ਇਸ ਯੂਨੀਵਰਸਿਟੀ ਤੋਂ ਵੀ ਜਿਹੜੀ ਇਹ ਇਹਨਾਂ ਨੂੰ ਥੋੜੇ ਬਹੁਤ ਪੈਸੇ ਖਰਚਣੇ ਪੈਂਦੇ ਆ, ਉਹ ਨਾ ਖਰਚਣੇ ਪੈਣ। ਤੇ ਦੂਜੀ ਗੱਲ ਆ ਕਿ ਇੱਥੋਂ ਦੇ ਬੱਚੇ ਇਹ ਬਾਰ-ਬਾਰ ਤੁਸੀਂ ਦੇਖੋ ਕਿ ਬਾਰ-ਬਾਰ ਰੈਂਕਿੰਗ ਆਉਂਦੀ ਆ, ਚੰਡੀਗੜ੍ਹ ਯੂਨੀਵਰਸਿਟੀ ਦੀ ਰੈਂਕਿੰਗ ਇੱਦਾਂ ਹੈ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਰੈਂਕਿੰਗ ਇੱਦਾਂ, ਜਦ ਕਿ ਅਗਰ ਤੁਸੀਂ ਕੁਆਲਿਟੀ ਆਫ ਐਜੂਕੇਸ਼ਨ ਦੇਖੋਗੇ, ਮੈਂ ਅੱਜ ਵੀ ਇਹ ਗੱਲ ਕਹਿ ਸਕਦੀ ਹਾਂ ਕਿ ਇੱਥੇ ਦੇ ਸਟੂਡੈਂਟ ਉੱਥੇ ਦੇ ਟੀਚਰਸ ਨਾਲੋਂ ਵੱਧ ਜਾਣਦੇ ਨੇ। ਇਹ ਰਿਐਲਿਟੀ ਆ, ਕਿਉਂਕਿ ਇੱਥੇ ਜਦੋਂ ਤੁਸੀਂ ਪੜ੍ਹਨਾ ਆ, ਤੁਸੀਂ ਕੱਲਾ ਉੱਥੇ ਚੈਟ ਜੀਪੀਟੀ ਤੋਂ ਦੇਖ ਦੇਖ ਕੇ ਤਾਂ AI ਤੋਂ ਤਾਂ ਟੀਚਰ ਪੜ੍ਹਾਉਂਦੇ ਨੇ ਜ਼ਿਆਦਾਤਰ। ਇਹ ਜਿਹੜੀਆਂ ਚੀਜ਼ਾਂ ਮੈਂ ਆਪ ਦੇਖੀਆਂ ਨੇ, ਮੈਂ ਉਹ ਗੱਲ ਕਰ ਰਹੀ ਹਾਂ, ਮੈਂ ਸਾਰੇ ਨਹੀਂ ਕਹਿੰਦੀ, there could be many good as well ਹੋਣਗੇ, ਹਨਾ। ਪਰ ਇੱਥੇ ਤੁਸੀਂ ਦੇਖੋ ਕਿ ਲਾਇਬ੍ਰੇਰੀ ਆ ਬਹੁਤ ਵੱਡੀ, ਉੱਥੇ ਬੈਠ ਕੇ ਸਾਰਾ ਸਾਰਾ ਦਿਨ ਰਿਸਰਚ ਕਰਦੇ ਨੇ, ਪੜ੍ਹਾਈਆਂ ਕਰਦੇ ਨੇ। ਇਹ ਇੱਕ ਟੌਪਿਕ ਦੇ ਲਈ ਕਈ ਕਈ ਬੁੱਕਸ ਰੈਫਰ ਕੀਤੀਆਂ ਜਾਂਦੀਆਂ, ਅਸੀਂ ਉਵੇਂ ਪੜ੍ਹ ਪੜ੍ਹ ਕੇ ਅੱਗੇ ਆਏ ਆ, ਠੀਕ ਹੈ। ਤੇ ਉਹ ਬਹੁਤ ਫਰਕ ਹੁੰਦਾ ਆ। ਉਹ ਮਾਰਕਸ ਵੀ ਉਹ ਬਹੁਤ ਈਜ਼ੀਲੀ ਦੇ ਦਿੰਦੇ ਆ, ਇਹ ਮਾਰਕਸ ਵੀ ਨਹੀਂ ਦਿੰਦੇ ਹੈਗੇ। ਸੋ ਇਹ ਬਹੁਤ ਵੱਡਾ, ਮਤਲਬ ਇਹ ਦੇਖੋ ਕਿ it is a conspiracy, ਜਿਹਨੂੰ ਬਹੁਤ ਡਿਟੇਲ ਦੇ ਵਿੱਚ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤੇ ਇਹ ਸਾਨੂੰ ਵੇਚਣਾ ਚਾਹੁੰਦੇ ਨੇ ਸਾਡੀ ਯੂਨੀਵਰਸਿਟੀ ਨੂੰ।
ਬਿਲਕੁਲ, ਤੁਸੀਂ ਸੈਨੇਟ ਤੇ ਸਿੰਡੀਕੇਟ ਦਾ ਢਾਂਚਾ ਦੇਖਿਆ, ਤੁਸੀਂ ਸਟੂਡੈਂਟ ਰਹੇ ਹੋ, ਕਿਵੇਂ ਕਿਵੇਂ ਵਿਦਿਆਰਥੀਆਂ ਦੀ ਆਵਾਜ਼ ਉਹਨਾਂ ਤੱਕ ਉਹ ਜਾਣੀ ਕਿ ਰੱਖਦੇ ਨੇ ਅੱਗੇ ਗੱਲਬਾਤ, ਜੇ ਕਿਸੇ ਧੱਕਾ ਹੁੰਦਾ, ਫੀਸਾਂ ਵੱਧਦੀਆਂ ਨੇ, ਕਿਵੇਂ ਉਹ ਆਵਾਜ਼ ਚੁੱਕਦੇ ਨੇ ਫਿਰ?
ਦੇਖੋ, ਜਦੋਂ ਵੀ ਕਿਤੇ ਡੈਮੋਕ੍ਰੇਸੀ ਹੁੰਦੀ ਹੈ ਨਾ, ਕਿਤੇ ਨਾ ਕਿਤੇ ਤਾਂ ਉਹ ਉਹਨਾਂ ਨੂੰ ਆਪਣੀਆਂ ਵੋਟਾਂ ਦੀ ਫਿਕਰ ਹੁੰਦੀ ਹੋਈ ਆ, ਹੈਨਾ। ਤੇ ਸੈਨੇਟ ਨੂੰ ਹਮੇਸ਼ਾ ਜਿਹੜੀ ਹੈਗੀ ਆ ਉਹ ਗ੍ਰੈਜੂਏਟ ਕਨਸਟੀਚੁਐਂਸੀ ਜਿਹੜੀ ਹੈਗੀ, ਉਹ ਜਿਨ੍ਹਾਂ ਨੇ ਇੱਥੋਂ ਗ੍ਰੈਜੂਏਸ਼ਨ ਕੀਤੀ ਹੈ, ਜਿਹੜੇ ਇੱਥੋਂ ਪੜ੍ਹੇ ਆ, ਉਹ ਵੋਟਰ ਹੁੰਦੇ ਆ। ਉਹ ਆਪ ਵੀ ਇੱਥੋਂ ਪੜ੍ਹ ਕੇ ਗਏ ਹੁੰਦੇ ਆ, ਅੱਗੋਂ ਉਹਨਾਂ ਨੇ ਆਪਣੇ ਬੱਚੇ ਵੀ ਪੜ੍ਹਾਉਣੇ ਹੁੰਦੇ ਆ। ਤੇ ਸੈਨੇਟਰ, ਉਹਨਾਂ ਨੂੰ ਲੱਗਦਾ ਕਿ senator is the only one ਜਿਹੜਾ ਉਹਨਾਂ ਦੀ ਆਵਾਜ਼ ਉੱਥੇ ਬਣਦਾ ਆ। ਤੇ ਸੈਨੇਟਰ ਜਦੋਂ ਵੀ ਉੱਥੇ ਕੋਈ ਪਾਲਿਸੀ ਗਲਤ ਆਉਂਦੀ ਆ, ਤਾਂ ਸਾਡੇ ਪੁਰਾਣੇ ਸੈਨੇਟਰ ਅਸੀਂ ਦੇਖਿਆ ਨਾ ਉਹਨਾਂ ਨੂੰ ਰੋਲ ਨਿਭਾਉਂਦੇ, ਤਾਂ ਉਹਨਾਂ ਨੇ ਹਮੇਸ਼ਾ, ਚਾਹੇ ਫੀ ਹਾਈਕ ਹੋਵੇ ਜਾਂ ਹੋਰ ਬਹੁਤ ਸਾਰੇ Punjab University ਦੀ ਚਾਹੇ ਇਲੈਕਸ਼ਨ ਨੂੰ ਲੈ ਕੇ ਮੁੱਦੇ ਹੋਣ, ਤਾਂ ਉਹਨਾਂ ਦੇ ਵਿੱਚ ਸੈਨੇਟਰਸ ਨੇ ਹਮੇਸ਼ਾ ਬਹੁਤ ਵਧੀਆ ਰੋਲ ਪਲੇ ਕੀਤਾ। ਉਹਨਾਂ ਨੇ ਹਮੇਸ਼ਾ ਸਟੂਡੈਂਟਸ ਦੇ ਪੱਖ ਦੀ ਗੱਲ ਕੀਤੀ ਆ। ਤੇ ਕਿਉਂਕਿ ਇੱਥੇ ਨਾ ਜਿਹੜੇ ਨੋਮੀਨੇਟਡ ਹੁੰਦੇ ਆ, ਜਿਨ੍ਹਾਂ ਨੇ ਸਰਕਾਰ ਤੋਂ ਤਨਖਾਹ ਲੈਣੀ ਆ, ਤੇ ਜਿਹੜੇ ਇਲੈਕਟ ਹੋ ਕੇ ਜਾਂਦੇ ਆ, ਉਹਨਾਂ ਦੇ ਵਿਜ਼ਨ 'ਚ ਬਹੁਤ ਫਰਕ ਹੁੰਦਾ ਆ। ਚਾਹੇ ਉਹਨਾਂ ਨੂੰ ਆਪਣੀ ਸੈਲਰੀ ਦਾ ਲਾਲਚ ਹੁੰਦਾ, ਇਹਨਾਂ ਨੂੰ ਆਪਣੀ ਵੋਟ ਦਾ ਲਾਲਚ ਹੁੰਦਾ, ਚਾਹੇ ਜਿਹੜਾ ਮਰਜ਼ੀ ਲਾਲਚ ਹੁੰਦਾ, ਬਟ ਇਹਦੇ ਵਿੱਚ ਬੈਨੀਫਿਟ ਉਹਦਾ ਹੁੰਦਾ ਹੈ ਜਿਹੜੇ ਵੋਟਰ ਹੁੰਦੇ ਨੇ। ਸੋ ਕਈ ਜਗ੍ਹਾ ਦੇ ਉੱਤੇ ਸੈਨੇਟ ਵਾਲੇ ਵੀ ਵਿੱਚ ਕਈ ਨੇ ਵਿੱਚ ਉਹ ਵੀ ਘਪਲਾ ਕਈ ਵਾਰ ਕਰ ਜਾਂਦੇ ਆ, ਉਹ ਆਪਣਾ ਬੈਨੀਫਿਟ ਲੈ ਜਾਂਦੇ ਆ, ਆਪਣੇ ਜਿਹੜੇ ਫੇਵਰੇਟ ਹੁੰਦੇ ਆ, ਫੇਵਰੇਟਿਜ਼ਮ ਦੇ ਬੇਸਿਸ ਤੇ ਕੁਛ ਕੁ ਨੂੰ ਜੌਬ ਵੀ ਦਵਾ ਦਿੰਦੇ ਆ।
ਇਸ ਤਰ੍ਹਾਂ ਚੱਲਦਾ।
ਸੋ ਇਹੋ ਜਿਹੀਆਂ ਚੀਜ਼ਾਂ ਵੀ ਚੱਲਦੀਆਂ ਨੇ ਇੱਥੇ, there is no doubt, ਇਹੋ ਜਿਹੀਆਂ ਚੀਜ਼ਾਂ ਵੀ ਚੱਲਦੀਆਂ ਨੇ, ਬਟ ਲਾਰਜਰ ਬੈਨੀਫਿਟ ਸਟੂਡੈਂਟਸ ਦਾ ਹੁੰਦਾ ਆ।
ਜਿਹੜਾ ਤੁਹਾਡਾ ਦੌਰ ਸੀ, ਜਿਸ ਤਰ੍ਹਾਂ ਹੁਣ ਖਦਸ਼ਾ ਵਿਦਿਆਰਥੀਆਂ ਦਾ ਕਿ ਆਰਐਸਐਸ ਜ਼ਿਆਦਾ ਕਾਬਜ ਹੋ ਰਹੀ ਹੈ ਇਸ ਅਦਾਰੇ ਦੇ ਉੱਤੇ, ਉਹ ਆਪਣੀਆਂ ਨੀਤੀਆਂ ਲਾਗੂ ਕਰ ਰਹੀ ਹੈ। ਪਿੱਛੇ ਜੇ ਇੱਕ ਸਮਾਗਮ ਕਰਾਉਣਾ ਸੀ ਗੁਰੂ ਸਾਹਿਬ ਦੀ ਸ਼ਤਾਬਦੀ ਲਈ, ਉਹ ਸੈਮੀਨਾਰ ਦੇ ਲਈ ਹਾਲ ਨਹੀਂ ਦਿੱਤਾ ਜਾਂ ਫਿਰ ਉਹਨਾਂ ਬੁਲਾਰਿਆਂ ਤੇ ਉਹਨਾਂ ਨੂੰ ਇਤਰਾਜ਼ ਸੀ। ਤੁਹਾਡੇ ਦੌਰ ਤੋਂ ਲੈ ਕੇ ਹੁਣ ਤੱਕ ਕਿੰਨਾ ਕੁ ਗਲਬਾ ਜਿਹੜਾ ਆਰਐਸਐਸ ਦਾ ਇਸ ਅਦਾਰੇ ਦੇ ਉੱਤੇ ਪੈ?
ਦੇਖੋ, ਮੈਂ 2007 ਦੀ ਗੱਲ ਕਰਦੀ ਹਾਂ, ਹਨਾ। 2007 ਦੇ ਵਿੱਚ ABVP ਦਾ ਦਿਨੇਸ਼ ਸੀਗਾ ਪ੍ਰਧਾਨ, ਉਹ ਇੱਥੇ ABVP ਨੂੰ ਇੰਟਰੋਡਿਊਸ ਕਰਾਇਆ ਸੀ ਉਹਨੇ, ਤੇ ਉਹਦੇ ਨਾਲ 7 ਬੰਦੇ ਮਸਾਂ ਹੁੰਦੇ ਸੀਗੇ that time, ਠੀਕ ਹੈ।
ਅੱਜ ਪ੍ਰਧਾਨ
ਤੇ ਅੱਜ ABVP ਤੁਸੀਂ ਦੇਖੋ ਵੀ ਕਿੱਥੇ ਪਹੁੰਚ ਗਈ ਆ, ਹਨਾ। ABVP ਅੱਗੇ ਕਦੇ ਜਿੱਤਣਾ ਤਾਂ ਮਤਲਬ DR ਤੱਕ ਜਿੱਤਣ ਦੀ ਉਮੀਦ ਨਹੀਂ ABVP ਤੋਂ ਹੁੰਦੀ ਸੀਗੀ। ਸੋ ਉਸ ਸਮੇਂ ਗੱਲ ਸੀਗੀ, ਉਸ ਸਮੇਂ ਸਾਡੀਆਂ ਖੇਤਰੀ ਜਿਹੜੀਆਂ ਆਰਗੇਨਾਈਜੇਸ਼ਨ ਆ ਪੂਸੂ ਤੇ ਸੋਪੂ ਹੀ ਹੁੰਦੀਆਂ ਸੀਗੀਆਂ। ਫਿਰ ਥੋੜੀਆਂ ਜਿਹੀਆਂ ਮਿਸਟੇਕ ਅਸੀਂ ਲੋਕਾਂ ਨੇ ਵੀ ਕੀਤੀਆਂ ਸਾਰਿਆਂ ਨੇ, ਅਸੀਂ ਨੈਸ਼ਨਲ ਪੋਲਿਟਿਕਸ ਵਾਲੀਆਂ ਪਾਰਟੀਆਂ ਦੇ ਵਿੱਚ ਚਲੇ ਗਏ, ਅਸੀਂ NSUI ਚ ਕਨਵਰਟ ਕਰ ਗਏ, ਕੁਛ SOI ਚ ਕਨਵਰਟ ਕਰ ਗਏ। ਤਾਂ ਅਸੀਂ ਉੱਥੇ ਇਹ ਜਿਹੜੀਆਂ ਮਿਸਟੇਕ ਕੀਤੀਆਂ, ਉਹਨਾਂ ਦੇ ਕਰਕੇ ABVP ਨੂੰ ਵੀ ਪ੍ਰਫੁੱਲਤ ਹੋਣ ਦਾ ਇੱਥੇ ਟਾਈਮ ਮਿਲਿਆ।
ਨਹੀਂ, ਫਿਰ ਉਹ ਜਥੇਬੰਦੀਆਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਛੱਡ ਦਿੱਤੀ, ਇਹਦਾ ਮਤਲਬ ਫਿਰ ਬੈਕਫੁੱਟ ਤੇ ਗਏ ਨੇ।
ਬਿਲਕੁਲ ਨਹੀਂ, ਗੱਲ ਪੰਜਾਬ ਦੀ ਨਹੀਂ, ਫਿਰ ਉਹਦੇ ਵਿੱਚ ਨਾ ਮੇਨ ਸਟ੍ਰੀਮ ਪੋਲਿਟਿਕਸ ਬਹੁਤ ਜ਼ਿਆਦਾ ਇਨਵੋਲਵ ਹੋ ਜਾਂਦੀ ਹੈ। ਕਿੱਥੇ ਤੁਸੀਂ ਸਿਰਫ ਸਟੂਡੈਂਟਸ ਦੀਆਂ ਗੱਲਾਂ ਕਰਨੀਆਂ ਨੇ, ਕਿੱਥੇ ਤੁਸੀਂ ਸਿਰਫ ਸਟੂਡੈਂਟਸ ਦੇ ਹੱਕ ਦੀਆਂ, ਸਾਡੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਇੱਥੇ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਡਿਸਕਸ ਕਰਨਾ, ਕਿੱਥੇ ਫਿਰ ਤੁਸੀਂ ਇਹ ਦੇਖਣ ਲੱਗ ਜਾਂਦੇ ਹੋ ਕਿ ਮੈਂ ਕਿਵੇਂ ਜਿਹੜਾ ਵੱਡਾ ਲੀਡਰ ਆ ਉਹਦੀਆਂ ਅੱਖਾਂ ਦੇ ਵਿੱਚ ਆਊਂਗਾ ਤੇ ਕਿਸ ਤਰੀਕੇ ਨਾਲ ਮੈਂ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਕੱਲ੍ਹ ਨੂੰ ਟਿਕਟ ਲੈ ਲੂੰ ਐਂਡ ਆਲ, ਫਿਰ ਉਹ ਚੀਜ਼ਾਂ ਚੱਲਣ ਲੱਗ ਜਾਂਦੀਆਂ ਨੇ। ਸੋ ਉਸ ਚੀਜ਼ ਨੇ ਇਸ ਚੀਜ਼ ਦਾ ਬਹੁਤ ਜ਼ਿਆਦਾ ਘਾਣ ਕੀਤਾ ਔਰ ਮੈਂ ਇਹ ਗੱਲ ਮੰਨੂਗੀ ਕਿ ਸਾਡੇ ਵਾਲੀ ਜਿਹੜੇ ਅਸੀਂ ਕਨਵਰਟ ਕਰ ਗਏ ਦੂਜੀਆਂ ਪਾਰਟੀਆਂ ਦੇ ਵਿੱਚ, ਉਹਨੇ ਇਸ ABVP ਦੀ ਸੋਚ ਨੂੰ ਇੱਥੇ ਪ੍ਰਫੁੱਲਤ ਹੋਣ ਦੇ ਵਿੱਚ ਬਹੁਤ ਯੋਗਦਾਨ ਦਿੱਤਾ ਆ। ਸੋ ਇਹ ਸਾਡੀਆਂ ਹੀ ਆਪਣੀਆਂ ਹੀ ਪੁਰਾਣਿਆਂ ਦੀਆਂ ਕਮੀਆਂ ਨੇ, ਸਾਨੂੰ ਐਡਮਿਟ ਕਰਨੀਆਂ ਚਾਹੀਦੀਆਂ ਨੇ। ਉਸ ਸਮੇਂ ਸਾਨੂੰ ਦੇਖੋ ਇਹ ਵੀ ਨਹੀਂ ਪਤਾ ਹੁੰਦਾ ਸੀਗਾ, ਸਾਨੂੰ ਇੰਨਾ ਪਤਾ ਸੀਗਾ ਕਿ ਅਸੀਂ NSUI ਦੇ ਵਿੱਚ ਕਿਉਂ ਗਏ ਸੀਗੇ, ਕਿਉਂਕਿ ਇੱਥੇ ਯੂਨੀਵਰਸਿਟੀ ਤੇ ਡੈਪਟ ਸੀਗਾ ਤੇ 100 ਕਰੋੜ ਦੀ ਲੋੜ ਸੀਗੀ। ਤੇ ਉਸ ਸਮੇਂ ਫਿਰ ਚਲੋ ਰਾਹੁਲ ਗਾਂਧੀ ਨਾਲ ਗੱਲ ਹੋਈ ਐਂਡ ਉਹਨਾਂ ਨੇ 100 ਕਰੋੜ ਦੇਣ ਦਾ ਵਾਅਦਾ ਕੀਤਾ, ਬਟ ਵਾਅਦਾ ਸੀਗਾ ਕਿ ਅਸੀਂ ਸਾਰੇ ਜਣੇ NSUI ਦੇ ਵਿੱਚ ਜਾਵਾਂਗੇ। ਸੋ ਚਲੋ 100 ਕਰੋੜ ਆਇਆ ਵੀ, ਮਿਲਿਆ ਸੀਗਾ 100 ਕਰੋੜ ਤੇ, ਪਰ ਸਮਝ ਰਹੇ ਹੋ ਨਾ ਵੀ ਇਹ ਫਿਰ ਇਹੀ ਚੀਜ਼ਾਂ ਚੱਲ ਪਈਆਂ, ਫਿਰ ਜੀ ABVP fund ਲੈ ਕੇ ਆਊਗੀ ਯੂਨੀਵਰਸਿਟੀ, ਸਮਝ ਰਹੇ ਹੋ ਨਾ ਤੁਸੀਂ, ਫਿਰ ਇਹ ਗੇਮ ਹੋਰ ਤਰੀਕੇ ਦੀ ਚੱਲ ਗਈ।
ਮਿਲਿਆ ਸੀ
ਜਦ ਕਿ ਸਾਨੂੰ ਡਟਣਾ ਚਾਹੀਦਾ ਸੀਗਾ ਕਿ ਅਸੀਂ ਇੱਥੇ ਦੀਆਂ ਜਿਹੜੀਆਂ ਰੀਜਨਲ ਜੋ ਯੂਨੀਵਰਸਿਟੀ ਦੀਆਂ ਓਰੀਜਨਲ ਪਾਰਟੀਆਂ ਨੇ, ਅਸੀਂ ਉਹਨਾਂ ਦੇ ਵਿੱਚ ਹੀ ਰਵਾਂਗੇ ਤੇ ਔਰ ਸਾਨੂੰ ਫੰਡਸ ਦੀ ਲੋੜ ਹੈਗੀ ਹੈ, ਸਾਡਾ ਹੱਕ ਆ, ਸਾਨੂੰ ਦਿੱਤਾ ਜਾਵੇ। ਸਾਨੂੰ ਉਸ ਸਮੇਂ ਇਸ ਚੀਜ਼ ਦੇ ਉੱਤੇ ਡਟਣਾ ਚਾਹੀਦਾ ਸੀਗਾ। ਖੈਰ, ਉਹਨਾਂ ਚੀਜ਼ਾਂ ਦੀ ਸਮਝ ਨਹੀਂ ਹੁੰਦੀ ਉਸ ਸਮੇਂ ਤਾਂ ਸਾਨੂੰ, ਮੈਂ ਆਪ ਐਡਮਿਟ ਕਰਦੀ ਹਾਂ ਕਿ ਸਾਨੂੰ ਲੱਗਦਾ ਹੁੰਦਾ ਸੀਗਾ ਕਿ ਸੈਂਟਰਲਾਈਜ਼ਡ ਯੂਨੀਵਰਸਿਟੀ ਦਾ ਮਤਲਬ ਹੈਗਾ ਕਿ ਘੱਟ ਫੀਸਾਂ, JNU centralise ਆ, DU centralise ਆ। ਸਾਨੂੰ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਸੀਗੀਆਂ ਤੇ ਉਸ ਸਮੇਂ ਸਾਨੂੰ ਨਹੀਂ ਦੱਸਿਆ ਜਾਂਦਾ ਸੀਗਾ ਕਿ ਇਹ ਪੰਜਾਬ ਦਾ ਜੋ ਹੱਕ ਹੈਗਾ ਆ ਵੀ ਇਹ ਮਰੇਗਾ। ਫਿਰ ਹੌਲੀ ਹੌਲੀ ਜਦੋਂ ਸਾਨੂੰ ਸਮਝ ਆਈ, ਜਦੋਂ ਅਸੀਂ ਦੇਖਿਆ ਕਿ ਪੰਜਾਬੀ ਦੇ, ਫਿਰ ਸਾਨੂੰ ਇਸ ਲਈ ਵੀ ਲੜਾਈ ਲੜਨੀ ਪਈ ਇੱਥੇ ਕਿ ਪੰਜਾਬੀ ਦੇ ਵਿੱਚ ਬੋਰਡ ਹੋਣੇ ਚਾਹੀਦੇ, ਹੈ ਨਹੀਂ ਸੀਗੇ। ਫਿਰ ਮਾਂ ਬੋਲੀ ਦੇ ਲਈ ਹੌਲੀ ਹੌਲੀ ਜਿਵੇਂ ਜਿਵੇਂ ਸਮਝਦੇ ਗਏ। ਸੋ ਇਹ ਟਾਈਮ ਦੇ ਨਾਲ ਸੋਚ ਆ ਜਿਹੜੀ ਬਦਲਾਅ ਆਉਂਦੀ ਆ। ਸੋ ਬੱਚਿਆਂ ਨੂੰ ਮੈਨੀਪੂਲੇਟ ਕਰਨਾ ਬਹੁਤ ਸੌਖਾ ਹੁੰਦਾ। ਅੱਜ ਕੱਲ੍ਹ ਵੀ ਬੱਚਿਆਂ ਨੂੰ ਉਵੇਂ ਹੀ ਮੈਨੀਪੂਲੇਟ ਕੀਤਾ ਜਾਂਦਾ ਆ ਜਿਵੇਂ ਅਸੀਂ ਮੈਨੀਪੂਲੇਟ ਹੋਏ ਕਿਸੇ ਟਾਈਮ।
ਕੱਲ੍ਹ ਨੂੰ 10 ਤਰੀਕ ਹੈ, ਪਾਬੰਦੀਆਂ ਲੱਗ ਰਹੀਆਂ ਨੇ, ਜਿਵੇਂ ਇੱਕ ਲੈਟਰ ਜਾਰੀ ਹੋਇਆ ਕਿ ਸਟਿੱਕਰ ਹੋਣਾ ਚਾਹੀਦਾ ਗੱਡੀ ਦੇ, ਪਹਿਚਾਣ ਪੱਤਰ ਹੋਣਾ ਚਾਹੀਦਾ, ਬਾਹਰੀ ਵਿਅਕਤੀ ਇਸ ਧਰਨੇ ਤੇ ਨਹੀਂ ਆ ਸਕਦੇ, ਇੱਥੋਂ ਦੇ ਮੁਲਾਜ਼ਮ ਆ ਸਕਦੇ ਨੇ। 10 ਤੇ 11 ਦੀ ਛੁੱਟੀ ਕਰਦੇ, ਕਿਸ ਤਰੀਕ ਨੂੰ ਦੇਖਦੇ ਹੋ ਤੁਸੀਂ?
ਦੇਖੋ, ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਬਾਹਲਾ ਨੈਗੇਟਿਵ ਹੋਣ ਨਾਲ ਮੈਂ ਇਹ ਵੀ ਕਹਿ ਸਕਦੀ ਹਾਂ, ਹੋ ਸਕਦਾ ਕਿ ਸਟੂਡੈਂਟਸ ਦੀ ਪੀਸ ਮੇਨਟੇਨ ਕਰਨ ਲਈ ਇਹ ਚੀਜ਼ ਕਰ ਦਿੱਤੀ ਹੋਵੇ। ਮੈਨੂੰ ਨਹੀਂ, ਕਿਉਂਕਿ ਮੈਨੂੰ ਲੱਗਦਾ ਕਿ ਜਿਹਨੇ ਧਰਨੇ ਤੇ ਆਉਣਾ ਹੈ ਨਾ, ਉਹਨੂੰ ਛੁੱਟੀ ਨਹੀਂ ਰੋਕ ਸਕਦੀ। ਸਿੱਧੀ ਜਿਹੀ ਗੱਲ ਹੈ। ਜਿਹੜੇ ਸਟੂਡੈਂਟਸ ਨੇ ਇਹਦੇ ਵਿੱਚ ਪਾਰਟਿਸਿਪੇਟ ਕਰਨਾ ਆ, ਉਹ ਇਹ ਨਹੀਂ ਦੇਖਣਗੇ ਕਿ ਸਾਨੂੰ ਛੁੱਟੀ ਹੋ ਗਈ, ਅਸੀਂ ਘਰ ਚਲੇ ਜਾਈਏ। ਉਹਨਾਂ ਨੂੰ ਹੋਊਗਾ ਕਿ ਨਹੀਂ, ਸਾਡੇ ਹੱਕਾਂ ਦੀ ਗੱਲ ਹੋ ਰਹੀ ਆ। ਸੋ ਇਹ ਇਹਨਾਂ ਦੀ ਗਲਤਫਹਿਮੀ ਆ ਵੀ ਇਹਨਾਂ ਨੂੰ ਲੱਗਦਾ ਵੀ ਛੁੱਟੀ ਕਰਕੇ ਜਾਂ ਇਸ ਤਰੀਕੇ ਨਾਲ ਇਹ ਰੋਕ ਲੈਣਗੇ। ਹੁਣ ਜਿਹੜਾ ਵਹਾਅ ਚੱਲਿਆ, ਇਹ ਰੁਕਦਾ ਨਹੀਂਗਾ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਵਕੀਲ Simranjit Kaur Gill ਸਾਡੇ ਨਾਲ ਸੀ, ਜਿਨ੍ਹਾਂ ਨੇ ਸੈਨੇਟ ਤੇ ਸਿੰਡੀਕੇਟ ਦੇ ਢਾਂਚੇ ਦੀ ਗੱਲ ਕੀਤੀ ਹੈ, ਤਾਂ ਉਸ ਦੌਰ ਦੀ ਵੀ ਗੱਲਬਾਤ ਕਰਕੇ ਗਏ ਨੇ ਕਿ 2007 ਦੇ ਵਿੱਚ ABVP ਦੇ ਪ੍ਰਧਾਨ ਦੇ ਕੋਲ ਜਿਹੜੀ ਜਥੇਬੰਦੀ ਸਿਰਫ 7 ਬੰਦੇ ਹੁੰਦੇ ਸੀ। ਦੇਖੋ ਤੁਸੀਂ ਕਿੰਨਾ ਉਹਨਾਂ ਦਾ ਦਾਇਰਾ ਇਸ ਅਦਾਰੇ ਦੇ ਵਿੱਚ ਵੱਧ ਗਿਆ ਤੇ ਅੱਜ ABVP ਦਾ Punjab University ਦੇ ਵਿੱਚ ਪ੍ਰਧਾਨ ਹੈ, ਤਾਂ ਕਮੀਆਂ ਕਿੱਥੇ ਰਹੀਆਂ ਨੇ? ਜਿਸ ਤਰ੍ਹਾਂ ਉਹ ਜ਼ਿਕਰ ਕਰਕੇ ਗਏ ਨੇ ਕਿ ਹੱਕਾਂ ਦੀ ਗੱਲ ਕਰਨੀ ਛੱਡ ਦਿੱਤੀ, ਜਿਹੜੀ ਨੈਸ਼ਨਲ ਪੋਲਿਟਿਕਸ ਵੱਲ ਜਥੇਬੰਦੀਆਂ ਤੁਰ ਪਈਆਂ, ਤਾਂ ਫਿਰ ਜਦੋਂ ਛੋਟੇ ਛੋਟੀਆਂ ਮੰਗਾਂ ਸੀ, ਛੋਟੇ ਛੋਟੇ ਮੁੱਦੇ ਸੀ ਇਸ ਯੂਨੀਵਰਸਿਟੀ ਦੇ, ਉਹ ਚੁੱਕਣੇ ਬੰਦ ਕਰਤੇ, ਤਾਂ ਫਿਰ ਉਹ ਗਲਬਾ ਵੀ ਜ਼ਿਆਦਾ ਵੱਧ ਗਿਆ। ਤਾਂ ਇਸੇ ਕਰਕੇ ਅੱਜ ਫਿਰ ਇਹ ਜਿਹੜਾ ਅੰਦੋਲਨ ਜਾਰੀ ਆ, ਜਿਹੜੀ ਛੁੱਟੀ ਕਰ ਦਿੱਤੀ ਗਈ ਹੈ 2 ਦਿਨ ਜਾਂ ਪਾਬੰਦੀਆਂ ਲਗਾ ਦਿੱਤੀਆਂ, ਇਹਨਾਂ ਨੇ ਸਪਸ਼ਟ ਕਿਹਾ ਕਿ ਜਿਸ ਵਿਅਕਤੀ ਨੇ ਧਰਨੇ ਤੇ ਆਉਣਾ, ਉਹ ਆਪਣਾ ਮਨ ਬਣਾ ਕੇ, ਇਰਾਦਾ ਬਣਾ ਕੇ ਜ਼ਰੂਰ ਇਸ ਥਾਂ ਦੇ ਉੱਤੇ ਪਹੁੰਚੇਗਾ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Chandigarh.